Darbar Updesh ਪੇਸ਼ ਕਰਦੇ ਨੇ।
ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਓ। ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸੀਸ ਝੁਕਾਉਂਦੇ ਹੋਏ ਸਰਬੱਤ ਮਾਤਾ ਭੈਣਾਂ ਵੀਰ ਬਜ਼ੁਰਗ ਪ੍ਰੇਮ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈ ਘੜੀ ਸੁਲੱਖਣੀ ਸਹੁ ਨਾਲ ਵਿਹਾਵੈ। ਉਹ ਘੜੀ ਸੁਲੱਖਣੀ ਤੇ ਭਾਗਾਂ ਵਾਲੀ ਹੈ ਜਿਹੜਾ ਸਮਾਂ ਗੁਰੂ ਦੀ ਯਾਦ ਵਿੱਚ ਹੋਵੇ। ਹਮੇਸ਼ਾ ਹੀ ਆਪ ਗੁਰ ਸੰਗਤਾਂ ਗੁਰੂ ਦੇ ਪਿਆਰ ਤੇ ਸਤਿਕਾਰ ਵਿੱਚ ਹਾਜ਼ਰੀਆਂ ਭਰਦੇ ਹੋ, ਧੰਨਵਾਦ ਹੈ। ਆਓ ਪਹਿਲਾਂ ਸਾਥੀ ਪ੍ਰਗਟ ਸਿੰਘ ਮੀਨੀਆਂ, ਜਗਦੀਪ ਸਿੰਘ ਮੱਲੇਆਣਾ, ਇਹਨਾਂ ਦੀ ਆਵਾਜ਼ਾਂ 'ਚ ਇੱਕ ਇੱਕ ਸ਼ਬਦ ਸਰਵਣ ਕਰੋ, ਫਿਰ ਆਪਾਂ ਜੋ ਅਗਲੀ ਵਿਚਾਰ ਹੈ ਉਹ ਪੇਸ਼ ਕਰਾਂਗੇ। ਪਹਿਲਾਂ ਇਹ ਪਾਵਨ ਸ਼ਬਦ ਆਪ ਗੁਰ ਸੰਗਤ ਸਰਵਣ ਕਰੋ।
ਬਾਜਾਂ ਵਾਲੇ ਨੂੰ ਵੇਖ ਕੇ ਰਹਿਮ ਆਇਆ, ਬਾਜਾਂ ਵਾਲੇ ਨੂੰ ਵੇਖ ਕੇ ਰਹਿਮ ਆਇਆ। ਭਾਰਤ ਭੂਮੀ ਨੇ ਜਦੋਂ ਫਰਿਆਦ ਕਰਤੀ, ਆ ਕੇ ਅਮਰਾਪੁਰੀ ਦੇ ਵਾਸੀਆਂ ਨੇ ਦੁਨੀਆ ਉਜੜੀ ਫੇਰ ਆਬਾਦ ਕਰਤੀ। ਆਓ ਪਿੱਛੇ ਹਿੰਦ ਦੇ ਪਿਤਾ ਵੀ ਵਾਰ ਦਿੱਤਾ, ਪਿੱਛੇ ਹਿੰਦ ਦੇ ਪਿਤਾ ਵੀ ਵਾਰ ਦਿੱਤਾ। ਛੋਟੀ ਉਮਰ ਮੇ ਬਾਤ ਵਿਸਮਾਦ ਕਰਤੀ। ਐਸੇ ਕਰੇ ਉਪਦੇਸ਼ ਦਰਬਾਰ ਸਿੰਘਾ, ਸਾਡੀ ਆਤਮਾ ਅਮਰ ਆਜ਼ਾਦ ਕਰਤੀ, ਸਾਡੀ ਆਤਮਾ ਅਮਰ ਆਜ਼ਾਦ ਕਰਤੀ।
ਮਨਾ ਕਰੀ ਨਾ ਬਰਮ ਵਿਚਾਰ ਤੋਂ ਏ, ਦੂਜਾ ਰੱਬ ਦਾ ਰੂਪ ਇਨਸਾਨ ਸੀ ਤੋਂ, ਹੁੰਦੀ ਵਿੱਚ ਨਾ ਦੂਈ ਦਵੈਸ਼ ਤੇਰੇ, ਸੱਚਖੰਡ ਦੇ ਵਿੱਚ ਪਰਵਾਨ ਸੀ ਤੋਂ। ਜੁੜੀ ਸੁਰਤ ਜੇ ਸ਼ਬਦ ਤੋਂ ਤੋੜਦਾ ਨਾ, ਬਣ ਗਿਆ ਅੰਮ੍ਰਿਤ ਦੀ ਖਾਨ ਸੀ ਤੋਂ, ਹੁੰਦੀ ਵਿੱਚ ਨਾ ਮੈਂ ਦਰਬਾਰ ਸਿੰਘਾ, ਖੁਦ ਜੋਤ ਸਰੂਪ ਭਗਵਾਨ ਸੀ ਤੋਂ, ਖੁਦ ਜੋਤ ਸਰੂਪ ਭਗਵਾਨ ਸੀ ਤੋਂ।
ਜਿਹੜੀ ਗੁਰੂ ਦੀ ਪਵਿੱਤਰ ਨਜ਼ਰ ਹੈ ਨਾ, ਉਹਦੇ ਵਿੱਚ ਬੜੀ ਬਖਸ਼ਿਸ਼ ਹੈ। ਗੁਰੂ ਜੀ ਦੇ ਜਿੱਥੇ ਚਰਨ ਮੁਬਾਰਕ ਪੈ ਗਏ, ਉੱਥੇ ਪਵਿੱਤਰ ਅਸਥਾਨ ਬਣ ਗਏ। ਜੇ ਆਪਾਂ ਕਲਗੀਧਰ ਪਾਤਸ਼ਾਹ ਜੀ ਦਾ ਇਤਿਹਾਸ, ਗੁਰੂ ਜੀ ਦਾ ਜਸ, ਕਹਿਣ ਦਾ ਭਾਵ ਜਿੱਥੇ ਵੀ ਚਰਨ ਮੁਬਾਰਕ ਪਾਤੇ ਸਤਿਗੁਰਾਂ ਨੇ, ਕਹਿਣ ਦਾ ਭਾਵ ਗੁਰੂ ਦੀ ਪਵਿੱਤਰ ਨਜ਼ਰ ਤੇ ਗੁਰੂ ਦੇ ਚਰਨਾਂ ਦੀ ਜਿਹੜੀ ਧੂੜੀ ਹੈ, ਜਿਹੜੇ ਗੁਰਮੁਖਾਂ ਨੂੰ ਮਿਲ ਜਾਵੇ, ਉਹ ਅਤੀ ਉੱਤਮ ਕਰਮਾਂ ਵਾਲੇ ਨੇ। ਦੂਸਰੇ ਪਾਸੇ ਵਿਚਾਰ ਕਰ ਲਈਏ, ਸੰਤਾਂ ਦੇ ਚਰਨਾਂ ਦੀ ਧੂੜੀ ਦੀ ਕਿੰਨੀ ਪਾਵਰ ਹੈ। ਕਹਿੰਦੇ ਨੇ 860 ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰਹਿ। ਜਿੱਥੇ ਸੰਤਾਂ ਦੇ ਚਰਨ ਪੈ ਜਾਣ, ਉੱਥੇ 68 ਤੀਰਥਾਂ ਦਾ ਉਹਨੂੰ ਫਲ ਪ੍ਰਾਪਤ ਹੋ ਜਾਂਦਾ ਧਰਤੀ ਨੂੰ। ਕਵਿਤਾ ਸਰਵਣ ਕਰਨੀ ਹੈ, ਉਹ ਕੁਝ ਇਸ ਤਰ੍ਹਾਂ ਦੀ ਹੈ ਵੀ ਜਿਹੜਾ ਇਹ ਸਰੀਰ ਹੈ, ਇਹਦੀ ਕੀਮਤ ਕਦੋਂ ਪੈਂਦੀ ਹੈ? ਇਹ ਸਰੀਰ, ਸਤਿਗੁਰੂ ਕਹਿੰਦੇ ਤੇਰਾ ਸਰੀਰ ਤਾਂ ਸਫਲ ਹੈ ਆਇਆ ਦੁਨੀਆ 'ਚ, ਜੇ ਤੂੰ ਸੇਵਾ ਕਰੇ, ਸਤਸੰਗ ਕਰੇ, ਪੁੰਨ ਦਾਨ ਕਰੇ, ਸਿਮਰਨ ਕਰੇ। ਇਹ ਜਿਹੜੇ ਖਜ਼ਾਨੇ ਨੇ ਮਿਲਦੇ ਨੇ ਸੰਤਾਂ ਕੋਲੋਂ ਤੇ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਸਾਥੀ ਕਵਿਤਾ ਕਹਿਣਗੇ, ਕਹਿੰਦੇ ਤੂੰ ਮਿੱਟੀਏ ਮਿੱਟੀ ਰਹਿ ਬਣ ਕੇ, ਕਿਤੇ ਮਿੱਟੀ ਹੀ ਨਾ ਬਣ ਜਾਵੀਂ। ਪਹਿਲਾ ਕਰਮ ਹੈ ਦਇਆ ਤੇ ਧਰਮ, ਫਿਰ ਮੋਹ ਕੰਮ, ਫਿਰ ਕਹਿੰਦੇ ਨੇ ਹਿੰਮਤ, ਫਿਰ ਅਕਾਲ ਪੁਰਖ ਦੇ ਦਰਸ਼ਨ। ਕਹਿਣ ਦਾ ਭਾਵ ਪਹਿਲਾਂ ਤਾਂ ਹਿਰਦੇ 'ਚ ਦਇਆ ਹੋਣੀ ਜ਼ਰੂਰੀ, ਨਿਮਰਤਾ ਆਪਣੇ ਹਿਰਦੇ 'ਚ ਧਾਰਨ ਕਰ। ਇਸੇ ਕਰਕੇ ਤੂੰ ਮਿੱਟੀਏ ਮਿੱਟੀ ਰਹਿ ਬਣ ਕੇ, ਕਿਤੇ ਮਿੱਟੀ ਹੀ ਨਾ ਬਣ ਜਾਵੀਂ। ਤੈਨੂੰ ਰੱਬ ਬਣਾਇਆ ਮਿੱਟੀ ਦੀ, ਕਿਤੇ ਪੱਥਰ ਦੀ ਨਾ ਬਣ ਜਾਵੀਂ। ਕਿਤੇ ਆਪਣਾ ਹਿਰਦਾ ਪੱਥਰ ਵਰਗਾ ਨਾ ਕਰ ਲਵੀਂ। ਕਿਉਂ? ਪੱਥਰ ਤੋਂ ਮੂਰਤ ਬਣਨ ਲਈ ਜਿੰਦ ਸੌ ਸੌ ਠੋਕਰ ਸਹਿੰਦੀ ਐ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਐ। ਇਹੀ ਪਵਿੱਤਰ ਨਜ਼ਰਾਂ ਗੁਰੂ ਨਾਨਕ ਸਾਹਿਬ ਜੀ ਨੇ ਉਹ ਕੰਧ ਤੇ ਪਾਈਆਂ, ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰੱਬ ਦੇ ਪਿਆਰੇ ਗਏ। ਕਹਿੰਦੇ ਨੇ ਜੇ ਦਿਲ ਵਿੱਚ ਪੱਕਾ ਸਿਦਕ ਹੋਵੇ ਤਾਂ ਪੱਕਣ ਕੱਚੀਆਂ ਤੰਦਾਂ ਵੀ, ਨਜ਼ਰ ਪਈ ਤੋਂ ਅਮਰ ਹੋ ਗਈਆਂ ਜੱਗ ਤੇ ਕੱਚੀਆਂ ਕੰਧਾਂ ਵੀ। ਮੁਰਸ਼ਿਦ ਦੀ ਨਜ਼ਰ ਸਵੱਲੀ ਤਾਂ ਖਾਕੋਂ ਵੀ ਪਾਕ ਕਰ ਲੈਂਦੀ ਐ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਐ। ਮੇਰੀ ਬੇਨਤੀ ਏ, ਜਿੱਥੇ ਗੁਰੂ ਜੀ ਨੇ ਚਰਨ ਮੁਬਾਰਕ ਪਾਤੇ ਉਹ ਪਾਵਨ ਸਥਾਨਾਂ ਦੀ ਧੂੜੀ ਮਸਤਕ ਨਾ ਲਾਈਏ। ਜਿਹੜੇ ਰੱਬ ਦੇ ਪਿਆਰੇ ਮਹਾਂਪੁਰਖ ਸੁਆਮੀ ਦਰਬਾਰਾ ਸਿੰਘ ਜੀ, ਸੁਆਮੀ ਜੋਰਾ ਸਿੰਘ ਜੀ, ਉਹਨਾਂ ਨੇ ਮਹਾਨ ਸੇਵਾਵਾਂ ਕਰਮਾਈਆਂ, ਉਹ ਮਹਾਂਪੁਰਖਾਂ ਦੇ ਵੀ ਚਰਨਾਂ ਦੀ ਧੂੜੀ ਮਸਤਕ ਨੂੰ ਲਾ ਲਈਏ, ਵਡਭਾਗਾ ਸਮਾਂ। ਅੱਜ Sant jagjit singh ji lopon wale ਮਹਾਂਪੁਰਖ ਆਪ ਗੁਰ ਸੰਗਤਾਂ ਨਾਲ ਮਿਲ ਕੇ ਗੁਰੂ ਕੇ ਖੇਤਰ, ਪੰਜ ਗੁਰੂ ਕੇ ਖੇਤਰ ਆਤੁੱਟ ਵਰਤਦੇ ਨੇ ਤੇ ਗਊਸ਼ਾਲਾ ਦੀਆਂ ਮਹਾਨ ਸੇਵਾਵਾਂ, ਇਹ ਜਿਹੜੀ ਮਹਾਨ ਪਰਉਪਕਾਰ ਨੇ ਉਹਨਾਂ ਨਾਲ ਮਿਲ ਕੇ ਆਪਾਂ ਕਰ ਰਹੇ ਹਾਂ। ਲੋ ਇੱਥੇ ਕਵਿਤਾ ਸੁਣੋ ਵੀ ਆਪਾਂ ਪਿਆਰ ਨਾਲ ਪਹਿਲੀ ਕਵਿਤਾ ਸੁਣੋ ਵੀ ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਹੈ। ਸਾਥੀ ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਇਉਂ ਕਰਨਗੇ।
ਤੂੰ ਹਰ ਵੇਲੇ ਇਕਸਾਰ ਰਹੇ, ਨਾ ਖੁਸ਼ੀ ਹੋਵੇ ਨਾ ਗਮੀ ਹੋਵੇ, ਮੁੱਲ ਪੈਂਦਾ ਅੰਤ ਸਲੂਕਾਂ ਦਾ, ਨਾ ਤੈਨੂੰ ਕੋਈ ਕਮੀ ਹੋਵੇ।
ਉਹ ਜਦ ਮਿੱਟੀ ਮਿੱਟੀ ਹੋ ਜਾਵੇ, ਨਾ ਚੜ੍ਹਦੀ ਏ ਨਾ ਲਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਉਹ ਜੇ ਦਿਲ ਵਿੱਚ ਪੱਕਾ ਸਦਕ ਹੋਵੇ ਤਾਂ ਪੱਕਣ ਕੱਚੀਆਂ ਤੰਦਾਂ ਵੀ, ਹੋ ਨਜ਼ਰ ਪਈ ਤਾਂ ਅਮਰ ਹੋ ਗਈਆਂ ਉਹ ਜੱਗ ਤੇ ਕੱਚੀਆਂ ਕੰਧਾਂ ਵੀ।
ਉਹ ਮੁਰਸ਼ਦ ਦੀ ਨਜ਼ਰ ਸਵੱਲੀ ਤਾਂ ਖਾਕੋਂ ਵੀ ਪਾਕ ਕਰ ਲੈਂਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਤੂੰ ਮਿੱਟੀਏ ਮਿੱਟੀ ਰਹਿ ਬਣ ਕੇ, ਤੈਨੂੰ ਰੱਬ ਨੇ ਬਣਾਇਆ ਮਿੱਟੀ ਦੀ। ਤੂੰ ਮਿੱਟੀਏ ਮਿੱਟੀ ਰਹਿ ਬਣ ਕੇ, ਕਿਤੇ ਮਿੱਟੀ ਹੀ ਨਾ ਬਣ ਜਾਵੀਂ, ਤੈਨੂੰ ਰੱਬ ਨੇ ਬਣਾਇਆ ਮਿੱਟੀ ਦੀ, ਕਿਤੇ ਪੱਥਰ ਦੀ ਨਾ ਬਣ ਜਾਵੀਂ।
ਉਹ ਪੱਥਰ ਤੋਂ ਮੂਰਤ ਬਣਨ ਲਈ ਜਿੰਦ ਸੌ ਸੌ ਠੋਕਰ ਸਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਓ ਬਹੁਤ ਹੋ ਵਡਿਆਈ ਤੇਰੀ, ਤੂੰ ਨਾ ਆਜੀ ਵਿੱਚ ਗੱਲਾਂ ਦੇ, ਓ ਦਿਲ ਦਰਿਆ ਦੇ ਵਹਿਣ ਜੋਸ਼ੀਲੇ, ਨਾ ਰੁੜ ਜੀ ਵਿੱਚ ਛੱਲਾਂ ਦੇ।
ਸਾਗਰ ਵਿੱਚ ਸਾਗਰ ਹੋ ਜਾ ਤੂੰ, ਪਰ ਗੰਗਾ ਉਲਟੀ ਬਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਓ ਹਰ ਹਿਰਦੇ ਵਿੱਚ ਵਸ ਜੇ ਤੂੰ, ਜੇ ਕਿਸੇ ਚ ਔਗਣ ਟੋਲੇ ਨਾ, ਜੇ ਸੱਚ ਸੁਣੇ ਤੂੰ ਚੁੱਪ ਕਰਕੇ, ਤੇ ਸੱਚ ਸਿਵਾ ਕੁਛ ਬੋਲੇ ਨਾ।
ਗੁਰ ਸੰਗਤ ਚੱਕੇ ਸੌ ਤੇਰੀ, ਗੁਰ ਸੰਗਤ ਚੱਕੇ ਸੌ ਤੇਰੀ, ਤਾਂ ਇੱਜ਼ਤ ਪੱਲੇ ਰਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਉਹ ਝੁਕ ਝੁਕ ਕੇ ਮੰਗਣਾ ਪੈਂਦਾ ਏ, ਪਰ ਮਿਲਦਾ ਕੁਛ ਵੀ ਅੜ ਕੇ ਨਾ, ਇਹ ਰੜਕ ਮੜਕ ਮੁੱਕ ਜਾਵੇ ਤੇਰੀ, ਤੂੰ ਅੱਖਾਂ ਦੇ ਵਿੱਚ ਰੜਕੇ ਨਾ।
ਉਹ ਨਜ਼ਰਾਂ ਤੋਂ ਵਾਂਝੀ ਮਿੱਟੀ ਓ, ਜਿਹੜੀ ਉੱਡ ਕੇ ਸਿਰ ਵਿੱਚ ਪੈਂਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਉਹ ਜਿਉਂਦੇ ਜੀ ਕਦਰ ਕਰਾ ਲਾ ਤੂੰ, ਇੱਕ ਦਿਨ ਆਖਰ ਮਿਟ ਜਾਵੇਂਗੀ, ਪਛਤਾਏ ਤੋਂ ਕੁਛ ਬਣਨਾ ਨਾ, ਫਿਰ ਰੋਵੇਂਗੀ ਕੁਰਲਾਵੇਂਗੀ।
ਹਿਰਦੇ ਦੀ ਸੁਣ ਕੇ ਵੇਖ ਜਰਾ, ਹਿਰਦੇ ਦੀ ਸੁਣ ਕੇ ਵੇਖ ਜਰਾ, ਦੁਨੀਆ ਤਾਂ ਬਹੁਤ ਕੁਝ ਕਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਉਹ ਲੜ ਲੱਗ ਜਾ ਪੂਰੇ ਸਤਿਗੁਰ ਦੇ, ਤੂੰ ਮਿੱਟੀ ਨਹੀਂ ਤੂੰ ਸੋਨਾ ਏ, ਲੱਭ ਆਪਣਾ ਆਪ ਗਵਾ ਕੇ ਤੂੰ, ਤੇਰੇ ਅੰਦਰ ਵਸਦਾ ਸੋਨਾ ਏ।
ਤੂੰ ਆਪਣਾ ਰੰਗ ਬਦਲ ਜੀਣਾ, ਤੂੰ ਆਪਣਾ ਰੰਗ ਬਦਲ ਜੀਣਾ, ਜੋ ਰੰਗ ਬਦਲਦੀ ਮਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਸਿਖਰਾਂ ਦੀ ਤੈਨੂੰ ਗਰਜ ਕਿਆ, ਜਦ ਮੰਜ਼ਲ ਪੈਰਾਂ ਥੱਲੇ ਆ, ਜੇ ਚੁੰਮੇ ਪੈਰ ਮੁਸ਼ੱਕਤ ਦੇ, ਤਾਂ ਹੀ ਤਾਂ ਬੱਲੇ ਬੱਲੇ ਆ।
ਓ ਸਿਰਜੀ ਹੋਈ ਮੰਜ਼ਲ ਹਉਮੈ ਦੀ, ਆਖਰ ਨੂੰ ਇੱਕ ਦਿਨ ਢਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।
ਜਗਦੀਪ ਮਨਾ ਲੈ ਮੁਰਸ਼ਦ ਨਾ, ਜੇ ਲੱਗਣਾ ਕਿਸੇ ਟਿਕਾਣੇ ਦਾ। ਜਗਦੀਪ ਮਨਾ ਲੈ ਮੁਰਸ਼ਦ ਨੂੰ, ਤੂੰ ਲੱਗਣਾ ਕਿਸੇ ਟਿਕਾਣੇ ਜੇ, ਦੋਜ਼ਖ ਵੀ ਜੰਨਤ ਬਣ ਜਾਓ, ਸਤਿਗੁਰ ਦੀ ਸ਼ਰਨ ਪਛਾਣੇ ਜੇ।
ਜੇ ਚਰਨੀ ਲੱਗ ਜੇ ਸਤਿਗੁਰ ਦੇ, ਤੇਰੀ ਮਿੱਟੀ ਮੂਲ ਨਾ ਲੈਂਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ,
ਤਾਂ ਕੀਮਤ ਪੈਂਦੀ ਮਿੱਟੀ ਦੀ, ਜੇ ਨਜ਼ਰ ਗੁਰੂ ਦੀ ਪੈਂਦੀ ਏ।